ਸਾਸਰੀ ਗਾਲ ਦੋਸਤੋ ਠੱਠਾ ਡੇਰੀ ਫਾਰਮ ਵਿੱਚ ਤੁਹਾਡਾ ਸਵਾਗਤ ਕਰਦੇ ਆਂ ਜੀ ਅੱਜ ਆਪਾਂ ਆਏ ਆਂ ਜੀ ਪਿੰਡ ਮੂਸੇ ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ ਹੀਰੇ ਵੀਰੋਣਾ ਕੋਲ ਇੱਥੋਂ ਤੁਹਾਨੂੰ ਆਪਾਂ ਦੋ ਐਨੀਮਲ ਵਿਖਾਉਣੇ ਆ ਇੱਕ ਤਿਆਰ ਆ 20 ਦਿਨ ਲੈਂਦੀ ਆ ਵੜ ਤੇ ਇੱਕ ਸ਼ਾਈ ਵਾਲ ਕ੍ਰਾਸ ਦੇ ਵਿੱਚ ਆ ਗਈ ਤਾਜੀ ਸੂਈ ਆ ਮਗਰ ਇਹਦੇ ਬੱਚਾ ਆ ਗਿਆ ਸੱਜਣੋ ਤੇ ਬਾਕੀ ਸਮਾਂ ਤੇ ਤਰੀਕ ਨੋਟ ਕਰਿਓ 28 ਦਸੰਬਰ 2025 ਸਮਾਂ ਕੋਈ 1:30 ਵਜੇ ਦਾ ਹੈ ਤੇ ਬਾਕੀ ਔਨਰ ਹੀਰੇ ਵੀਰ ਹੋਣਾ ਨਾ ਸਾਰੀ ਗੱਲਬਾਤ ਕਰਦੇ ਆਂ ਤੇ ਲੈਨੇ ਸਾਰੀ ਜਾਣਕਾਰੀ ਵੀਡੀਓ ਦੇ ਐਂਡ ਤੱਕ ਜੁੜੇ ਰਹੋ 사ਸੀ ਗੱਬੀਰ ਜੀ 사ਸੀ ਗੱਬੀਰ ਜੀ 사ਸੀ ਗੱਬੀਰ ਜੀ ਹੋਰ ਸੇਤਾਂ ਕਹਿਮਣੇ ਵੀਡੀਓ ਵਧੀਆ ਕਿਰਪਾ ਕਿਰਪਾ ਵੀਰ ਕਿਰਪਾ ਹੀ ਜਾਈ ਦੀ ਵੀਰ ਜੀ ਹਾਂਜੀ ਹਾਂਜੀ ਤੇ ਕਿੰਨੇ ਨਗੀਨੇ ਲਾਇਆ ਦੋ ਵੀਰ ਜੀ ਦੋ ਆਹ ਕੱਲ ਦੀ ਸੂਈ ਵੜ ਹਾਂਜੀ ਪਹਿਲੇ ਸੂਗੇ 20 20 ਕਿਲੋ ਦੇ ਚੱਲੀ 20 ਪਲੱਸ ਦੀ ਚੱਲੀ ਆ ਹਾਂਜੀ ਹਰ ਕਿਸਾਂ ਵਗਰੇ 24 ਚੌਲੇ 25 ਚੌਲੇ ਉਹ ਗਾੜੀ ਸ਼ਾਮ ਦੇ ਸਿਰ ਤੇ ਹੈ ਨਾ ਸ਼ਾਮ ਦੇ ਸਿਰ ਤੇ ਆ ਹਾਂ ਜੀ ਚਵਾਈ ਦੀ ਇੱਕ ਨੰਬਰ ਹੋਊਗੀ ਮਗਰ ਵੀਰ ਜੀ ਕੀ ਆ ਗਿਆ ਬੱਚਾ ਆ ਗਿਆ ਵੀਰ ਜੀ ਕੱਲ ਸੁਈ ਸਰੇ ਜੇ ਜੇ ਸੁੱਤੀ ਵਾਪੇ ਵੀਡੀਓ ਬਣਾਈ ਦੇਦੀ ਓਕੇ ਓਕੇ ਵੀਡੀਓ ਮਿਲ ਜੂ ਹੈ ਨਾ ਹਾਂ ਵੀਡੀਓ ਮਿਲ ਜੂ ਕੱਲ ਸੁਈ ਆ ਓਕੇ ਓਕੇ ਹਾਂ ਬੱਚਾ ਦਿੱਤਾ ਬੱਚਾ ਰੱਖਾ ਬੱਚੀ ਦੀ ਤਾਂ ਬੜੀ ਚੰਗੀ ਸੀ ਬਿਲਕੁਲ ਬਿਲਕੁਲ ਜੀ ਹਾਂ ਸੂਆ ਵੀਰ ਜੀ ਦੂਜਾ ਆ ਗਿਆ ਹਾਂ ਜੀ ਠੀਕ ਹੈ ਤੇ ਇੱਕ ਹੋਰ ਗੱਲ ਇਹਨੇ ਗਰਮ ਨਾ ਇਹਨੂੰ ਠੰਡੇ ਦੀ ਪਰਵਾਹ ਨਾ ਇਹਨੂੰ ਗਰਮੀ ਦੀ ਪਰਵਾਹ ਹਾਂ ਜੀ ਇਨੂੰ ਕੋਈ ਦੂਜਾ ਕਿ ਐਫ ਹੁੰਦੀਆਂ ਹਾਂਜੀ ਹਾਂਜੀ ਤੇ ਢਿਲ ਮੱਠ ਦਾ ਉਹਨਾਂ ਨੂੰ ਹੁੰਦਾ ਬਿਲਕੁਲ ਬਿਲਕੁਲ ਇਹਨੂੰ ਨਹੀਂ ਕੋਈ ਚੱਕਰ ਠੀਕ ਹੈ ਉਹ ਦੱਸਦੇ ਬੰਦੇ ਸ਼ਾਈ ਵਾਲ ਕ੍ਰੋਸ ਤੇ ਆ ਗਈ ਹੈ ਹਾਂਜੀ ਹਾਂਜੀ ਠੀਕ ਹੈ ਜੀ ਇੱਕ ਦੋ ਦਿਰਾ ਮੱਝਾਂ ਉਹ ਸੰਗਣਾ ਹੋਣਾ ਓਕੇ ਓਕੇ ਮੈਂ ਨਾ ਸਾਰੀਆਂ ਗੱਲਾਂ ਜੋ ਚੰਗੀ ਆ ਕਿਹੇ ਗੱਲਾਂ ਨਹੀਂ ਖੁਸ਼ੀ ਹੈ ਤੇ ਔਰ ਅਸੀਂ ਪਾਈ ਢਾਂਚੇ ਦੀ ਬਣੀ ਹੈ ਐਡੀ ਠੰਡੀ ਆ ਰਸੀ ਪਾ ਪਾ ਨਾ ਪਾ ਓਕੇ ਓਕੇ ਉਹ ਮਰਜੀ ਕਿੰਨਾ ਬੋਲਾ ਵੀਰ ਦੀ ਚੋਇਆ ਪਾ ਆਪਾਂ ਸਟਾਡੀ ਸ਼ਾ ਕਾਲਜ ਹੋਇਆ ਸਾਥ ਕਿੰਨਾ ਸਵੇਰੇ ਹਾਂਜੀ ਰਾਤੀ ਝੋਲਿਆ 60 ਕਿਲੋ ਓਕੇ ਓਕੇ ਫੇਰੇ ਆਪਾਂ ਕਰਤੀ ਫਾਬ ਹਾਂਜੀ ਕੋਣ ਛਟਾੜੇ ਤੂੰ ਗਿੰਨ ਲਾ ਗਾਲਾ 14 15 ਕਿਲੋ ਦੇ ਚੱਲੰਦੀ ਆ 14 15 ਦੇ ਹੈਨਾ ਹਾਂ ਤੇ ਮੇਰੇ ਹਿਸਾਬ ਨਾਲ 22 ਤੇ 23 23 ਕਿਲੋ ਤੇ ਚੱਲੂਗੀ 22 ਕਿਲੋ ਦੇ ਬਿਲਕੁਲ ਬਿਲਕੁਲ 20 ਤੋਂ ਵੱਧ ਚੱਲੂਗੀ ਹਾਂਜੀ ਹਾਂਜੀ ਹਾਂ ਆਪਾਂ ਕੋਈ ਇਹਨੂੰ ਝੱਭੂ ਨਹੀਂ ਕੋਈ ਕੁਛ ਨਹੀਂ ਇਤਨਾ ਕਿਤਨਾ ਪੂਰੀ ਸੀਲਸ ਲੱਗਿਆ ਕਰਮਾ ਲਈ ਮੈਂ ਤਾਂ ਬਹੁਤ ਚੰਗੀ ਤੇ ਵੀਰੇ ਪੰਡਾ ਪਾਈ ਫਿਰਦੀ ਕਰਮਾ ਲਈ ਇਹ ਵੀ ਇੱਕ ਹੋਰ ਗੱਲ ਆ ਸਾਡੀ ਆਪਣੀ ਗਰੰਟੀ ਹੋਊਗੀ ਕੋਈ ਆਨਲਾਈਨ ਵੀਰ ਮੰਗਾਏਗਾ ਹਾਂਜੀ ਹਾਂਜੀ ਤੇ ਥਾਣਾ ਦੀ ਆਪਣੀ ਗਰੰਟੀ ਹੋਊਗੀ ਓਕੇ ਓਕੇ ਹਾਂ ਇਹਦਾ ਕੋਈ ਇਹਨੂੰ ਪਰਵਾਹ ਨਹੀਂ ਕੋਈ ਪੰਡਾ ਪਾਈ ਫਿਰਦੀ ਕਰਮਾ ਲਈ ਉਹਨੇ ਗਾਹ ਨੂੰ ਤੇ ਉਹਨੇ ਮਿਸ਼ਾਨ ਨੂੰ ਹਾਂ ਦਸੂਨ ਦਾ ਡੰਗਰ ਦਾ ਹੁੰਦਾ ਚਲ ਜੇਰਨਾ ਹਨਾ ਉਹ ਵੀ ਸਾਰਾ ਓਕੇ ਕੰਮ ਹਾਂਜੀ ਹਾਂਜੀ ਆਪਾਂ ਵੀਡੀਓ ਬਣਾ ਲਈ ਆ ਓਕੇ ਓਕੇ ਹਾਂ ਆ ਵੀਡੀਓ ਮਿਲ ਜੂਗੀ ਇਹ ਸੱਚ ਜਨ ਹੈ ਨਾ ਕੋਈ ਆਪਣੇ ਸਾਈ ਘਰ ਜੇ ਹਾਂਜੀ ਮਾਣ ਹੁੰਦਾ ਡੰਗਰ ਤੇ ਆਪਾਂ ਵੀ ਗੱਲ ਉਹਦੇ ਚਵਾ ਦਾਂਗੇ ਹੋਰ ਚੋਂ ਪੰਜਾ ਦਣਾ ਨੂੰ ਬਿਲਕੁਲ ਬਿਲਕੁਲ ਵੀ ਜਾਂ ਦੱਸ ਦਿੰਦੀ ਆਪਣਾ ਚੋਂ ਪੰਜਾ ਸਤਾ ਦਣਾ ਦੇ ਵਿੱਚ ਹੋਣੇ ਢਾਂਚੇਰੀ ਬਣੀ ਆ ਵੀਰ ਹਾਂਜੀ ਹਾਂਜੀ ਇੱਧਰ ਰੱਖ ਕੇ ਦੇ ਤੋਰਾ ਤੋਰਾ ਬਹੁਤ ਚੰਗਾ ਹਾਂਜੀ ਹਾਂਜੀ ਕੋਈ ਨਾ ਨਹੀਂ ਵਧਿਆ ਕੇ ਜਿਹੜਾ ਡੰਗਰ ਧੰਦਾ ਮੇਰਾ ਸਾਰੇ ਪਾਸਿਓਂ ਚੰਗੀ ਆ ਮਟਕ ਮਟਕ ਤੁਰਦੀ ਹੈ ਦੁੱਧੇ ਦਾ ਮੱਝਾ ਹੂੰ ਮੱਝਾ ਹੂੰ ਦੁੱਧੋ ਵੀ ਰੇ ਦਾ ਹਾਂਜੀ ਸੰਗਣਾ ਸੰਗਣਾ ਹੈ ਸਾਫ਼ ਕਰਤੀ ਆਪਾ ਓਕੇ ਓਕੇ ਹਾਂ ਥੋੜੀ ਬਾਅਦ ਕਿਲੋ ਖੰਡ ਵੇਚ ਜਾਓ ਇਹ ਥਣਾ ਜੇ ਇਤਨਾ ਛੱਡੀ ਹਾਂਜੀ ਹਾਂਜੀ ਹਾਂ ਸਾਫ਼ ਆ ਕੋਈ ਭੂਰ ਛਟਾ ਮੈਂ ਆਪਣੀ ਗਾਰੰਟੀ ਹੂੰ ਵੀਰੇ ਫੁੱਲ ਗਾਰੰਟੀ ਆਪਣੀ ਫੁੱਲ ਗਾਰੰਟੀ ਫੁੱਲ ਸੂਆ ਦੂਜਾ ਸੂਈ ਹੈ ਨਾ ਕਰਵਾਣਾ ਹਾਂਜੀ ਹਾਂਜੀ ਠੀਕ ਹੈ ਜੀ ਮੋਲ ਵੀਰ ਜੀ ਫਿਰ ਆਪਾਂ ਕੀ ਕਰਦੇ ਆ ਮੋਲ ਜਾਇ ਜੀ ਵੀਰ ਕਰਾਂਗੇ ਧਰਮ ਰਾਦੀਏ ਮੋਲ ਬਹੁਤ ਜਾਇਜ ਹਾਂਜੀ ਮੋਲੇ ਨਹੀਂ ਆਪਾਂ ਕਰ ਲੈਣਾ 90 ਹਜ਼ਾਰੀ ਕਰ ਲੈਣਾ ਓਕੇ ਓਕੇ ਮੋਲ ਕਰਨਾ ਆਪਾਂ ਸੀਅਰ ਹਾਂਜੀ ਤੇ ਦੋ ਛਟਣਾ ਤਿੰਨ ਛੜਣਾ ਐਵੇਂ ਬੈਸੇ ਨਾਲ ਕੋਈ 70 ਲਾਵੇ 72 ਲਾਵੇ ਹਾਂ ਬੈਸੇ ਨਾਲ ਵੀਰੇ ਕੋਈ ਆਪਾਂ ਦੇਣੀ 75 ਹਜ਼ਾਰ ਦੀ ਬੈੜ ਦਵਾਂਗੇ 75 ਹਜ਼ਾਰ ਦੀ ਬੈੜ ਦਵਾਂਗੇ ਠੀਕ ਹੈ ਠੀਕ ਤੇ ਇਧਰ ਸੀਲ ਲੱਗੀਆਂ ਕੋਈ ਵੰਗਾ ਪਾਇਆ ਪਾ ਨਾ ਨਾ ਐਸਾ ਸੀਲ ਕਿੱਢੀ ਲਓ ਜੀ ਨੀ ਇਹ ਨੂੰ ਹੈਗੀ ਇਧਰ ਇਹ ਵੀਰ ਵੇਖੀ ਮੈਂ ਨਾ ਜਵਾਈ ਲੱਗੀ ਕਿਤੇ ਵੀਰ ਇਧਰ ਵੇਖਿਓ ਹਾਂ ਹੂੰ ਚਲਦੀ ਮੱਛੀ ਮੋਟਰ ਇਧਰ ਆ ਵੀਰ ਹਾਂ ਹੈਗੀ ਗੱਲ ਤੇ ਨਹੀਂ ਬਿਲਕੁਲ ਬਿਲਕੁਲ ਜਵਾਈ ਇੱਕ ਨੰਬਰ ਆਈ ਹੈ ਜਵਾਈ ਇੱਕ ਨੰਬਰ ਧਾਰਾ ਤਾ ਪੂਰੀ ਸੀਟ ਚਲਕ ਕਰਮਾਂ ਵਾਲੀ ਆ ਮਗਲ ਸੁਣਿਆ ਫੇਰ ਵੇਖਿਓ ਹਾਂਜੀ ਅਬ ਇਹ ਫੋਲ ਗਾਰੰਟੀ ਉਸਰਾਂ ਦੀ ਕੋਈ ਬਾਦ ਘਾੜੋ ਜੇ ਹਾਂਜੀ ਓਰ ਛੱਡਾ ਵੇ ਆਪਾਂ ਜ਼ਿੰਮੇਦਾਰ ਹੋਵਾਂਗੇ ਬਿਲਕੁਲ ਜੀ 20 ਤੋਂ 20 ਕਿਲੋ ਨਾਲ ਦੁੱਧ ਗੱਡੇ ਤਾਂ ਵੀ ਜ਼ਿੰਮੇਦਾਰ ਹੋਵਾਂਗੇ ਗਾੜੀ ਅਗਲੇ ਸ਼ਾਮ ਹੋਵੇ ਸ਼ਾਮ ਤੇ ਸਿਰ ਤੇ ਆਹ ਤੇ ਇੱਕ ਗੱਲ ਸ਼ਾਮ ਚੰਗੀ ਕਰੂ ਹਾਂਜੀ ਹਾਂਜੀ ਤੇ 24 ਕਿਲੇ ਚੱਲੂਗੀ ਤੇ ਇੱਕ ਹੋਰ ਵੀਰੇ ਗੱਲ ਆ ਹਾਂਜੀ ਉਹਨਾਂ ਦਿੱਤੀ ਆ ਮੁੰਡਾ ਚੱਲ ਗਿਆ ਉਹਨਾਂ ਦਾ ਬਾਹਰ ਹਾਂਜੀ ਤੋਂ ਉਹਦੇ ਚੱਲ ਦੇ ਦਿੰਦੇ ਆ ਓਕੇ ਓਕੇ ਤੇ ਇਹ ਕਪਾ ਜੂ ਡੰਗਰ ਵੱਧ ਗਏ ਹੀ ਹਾਂਜੀ ਵਾਵਾ ਡੰਗਰੀ ਹੁੰਦੇ ਤੋਂ ਓਕੇ ਓਕੇ ਆਦੋਂ ਆਵੇ ਬਾਊ ਨਿਆਰਾ ਬੰਦ ਦੀ ਕਰ ਉਹ ਦਿੰਦੀ ਹੈ ਹਾਂਜੀ ਹਾਂਜੀ ਪਿਛਲੇ ਸੁਕੇ ਦੀ ਬੱਚੀ ਐਰ ਕੀ ਉਹਨੇ ਬੱਚਾ ਦੇਤਾ ਠੀਕ ਹੈ ਜੀ ਹਾਂ ਉਹ ਤਰ੍ਹਾਂ ਹੋਰ ਗੱਲ ਵੀਰੇ ਕੋਈ ਇੱਥੇ ਬਰੀਡ ਤਿਆਰ ਕਰੇ ਬਰੀਡ ਹਾਂਜੀ ਇਹਨੂੰ ਬਰੀਡ ਚ ਲਿਆ ਬੱਚਾ ਸੀਮਿੰਟ ਚੰਗਾ ਲਾ ਆਇਆ ਸੀਮਿੰਟ ਚੰਗਾ ਬੱਚੀ ਵਾਲਾ ਬਾਹਰ ਬਰੀਡ ਤਿਆਰ ਕਰੇ ਹਾਂਜੀ ਡੋਗਲੀ ਦਾ ਇਹ ਫਾਨਿਆ ਭਾਵੇਂ ਇਹਨੂੰ ਜਰਸੀ ਦਾ ਟੀਕਾ ਭਰਾ ਦੇ ਅੱਛਾ ਪਾ ਮੈਂ ਐ ਚਾਹਦਾ ਬਰਾ ਤੇ ਬੱਚਾ ਉਹ ਪਾਉਂਗੀ ਬੱਚਾ ਉਹ ਹੀ ਇਹ ਦੋ ਉਂਗਲੀ ਦਾ ਇਹ ਵਾਦਾ ਹੁੰਦਾ ਗਾਂ ਦਾ ਆਲ ਰਾਊਂਡਰੀ ਆ ਕੇ ਹਾਂਜੀ ਹਾਂਜੀ ਠੀਕ ਐ ਚਾਹ ਜੀ ਹਾਂ ਬਾਰਾ ਵਾਦਾ ਆਪਾਂ ਬੋਲਵੀਰ ਜੀ ਇੱਕ ਰੀ ਕਨਫਰਮ ਕਰਾ ਦਈਏ ਆਪਾਂ ਧਾਰਾ ਮਹਰਾਇਆਂ ਇਧਰ ਵੇਖ ਵੀ ਹਾਂਜੀ ਹਾਂਜੀ ਤਾਂ ਵੀ ਗਾਂ ਐ ਚਵਾਈ 10 ਮੈਨੂੰ ਕਿਤਰਾ ਇੱਕ ਨੰਬਰ ਚਵਾਈ ਇਹ ਗਲੋਂ ਕੁਸੀ ਨਹੀਂ ਕਰਮਾ ਲੀਆਂ ਠੰਡ ਭਾਂਡਾ ਵੀ ਪੂਰਾ ਆਪਾਂ 75 ਹਜ਼ਾਰ ਦੇ ਵਿੱਚ ਹੀ ਦੇਣੀ ਆਪਾਂ ਠੀਕ ਐ ਜੀ ਹੈ 75 ਹਜ਼ਾਰ ਦੀ ਦੇ ਦਾਂਗੇ ਹਾਂ ਜਸਵੀਰ ਜੀ ਦਵਾਂਗੇ 75000 ਦੀ ਹਾਂਜੀ ਜਿਹੜੀ ਦੇ ਦੇਣੀ ਆ ਤੇ ਵੇਖ ਲੋ ਕਈ ਜਿਹੜਾ ਡੰਗਰ ਦੀ ਤੈਹ ਵੱਜ ਜਾਂਦੀ ਆ ਹਾਂਜੀ ਹਾਂਜੀ ਤੇ ਉਹੋ ਜੀ ਗੱਲ ਨਹੀਂ ਰਾਜੀਪੂਰੀ ਆ ਬਿਲਕੁਲ ਬਿਲਕੁਲ ਆਪਣੇ ਆਪਣੇ ਆਂ ਦੇ ਵੇਖੋ ਵੀਰ ਹਾਂਜੀ ਹਾਂਜੀ ਮੈਂ ਤਾਂ ਰਾਜੀਪੂਰੀ ਆ ਤੇ ਪੰਦਲੀ ਚਮੜੀ ਦੀ ਆ ਇਧਰ ਵੇਖੋ ਵੀਰ ਹੈ ਦੋ ਤਿੰਨ ਆ ਵੀਰ ਦੋ ਉਗਲੀ ਦਾ ਵਾਦਾ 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 ਬਿਲਕੁਲ ਬਿਲਕੁਲ ਹੈ ਐਚ ਐਫ ਦਾ ਡਰ ਹੁੰਦਾ ਹਾਂਜੀ ਹਾਂਜੀ ਇਹ ਦਾਣੀ ਕੋਈ ਗਰਮ ਸਰਦ ਨਹੀਂ ਹਨਾ ਇਹਨਾਂ ਨੂੰ ਕੋਈ ਬਹੁਤ ਚੰਗੀ ਵੀਰ ਕੋਈ ਇੱਧਰ ਆ ਜਾ ਵੀਰ ਜੀ ਹਾਂਜੀ ਇਹਦੇ 20 ਤਰੀਕ ਨੂੰ ਦਿਨ ਪੂਰੇ ਹੋਣੇ ਹਨ 9 ਸਾਲ ਤੇ ਚੜਨੀ ਹਾਂਜੀ 20 ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਹਨ 2 ਜਨਵਰੀ ਹਾਂਜੀ 2026 ਹਨਾ ਹਾਂਜੀ ਹਾਂਜੀ ਤੇ ਲੱਡ ਲਾ ਜੇ ਕਰ ਮਾਂ ਲੱਡ ਲਾ ਚੰਗੀਆਂ ਤੇ ਗਬਣ ਚੰਗੀ ਜਾਊਗੀ ਤਾਂ ਦੇਣੀ ਐ ਭਾਣਾ ਪਾ ਕਿੰਵੇਂ ਸੂਏ ਸੂਣਾ ਵੀਰੇ ਨੇ ਵੀਰ ਜੀ ਇਹ ਤੇ ਜੇ ਸੂਏ ਸੂਣਾ ਝੂੜ ਨਹੀਂ ਮਾਰ ਕੇ ਦੇਣੀ ਹਾਂਜੀ ਅੰਮ ਦੂਜੇ ਕਈ ਹੋਈਏ ਕਿਰੋਂ ਵੀਡੀਓ ਵੇਖੀ ਨਾ ਕੋਈ ਪਹਿਲੇ ਕੋਈ ਦੂਜੇ ਕਈ ਜਾਂਦਾ ਹਾਂਜੀ ਇਹਨੇ ਤਿੱਜੇ ਸੂਣਾ ਵੀਰਾ ਠੀਕ ਹੈ ਜੀ ਕਿਹੜੀ ਗੱਲ ਸਚਾਈ ਸਚਾਈ ਆ ਹਾਂਜੀ ਹਾਂਜੀ ਸਦਾ ਹੀ ਜਾ ਵਾਦਾ ਬਿਲਕੁਲ ਬਿਲਕੁਲ ਹਾਂ ਇਹਨੇ ਤਿੱਜੇ ਸੋਣਾ ਵੀਰਾ ਹਾਂਜੀ ਤੇ ਲੱਡਾਂ ਲੱ ਚੰਗੀਆਂ ਦੁੱਧ 15 16 ਕਿਲੋ ਭਰ ਦਿੰਦੀ ਰਹੀ ਆ ਠੀਕ ਹੈ ਪਿਛਲੇ ਸਵੇਖ ਹਾਂ ਇਧਰ ਤੇ ਲੱਡਾਂ ਲਾ ਬਹੁਤ ਚੰਗੀਆਂ ਇਧਰ ਵੀਰ ਵੇਖਾ ਇਧਰ ਵੇਖੀ ਆ ਤੇ ਲੱਡਾਂ ਲਾ ਚੰਗੀਆਂ ਲਾਈਵ ਹੈਗੀ ਇਧਰ ਮਾਣੀ ਮਾੜੀ ਹਾਂਜੀ ਇਧਰ ਅਜੀ ਸ਼ਹਿਦ ਆਉਂਦਿਆ ਵੀਰਾ ਆ ਸ਼ਹਿਦ ਹੀ ਆਉਂਦਿਆ ਲੈ ਓਕੇ ਹਾਂ ਆ ਵੀਤਰੇ ਬਾਈ ਆ ਨੜਾ ਨੜਾ ਕਿਤਰਾ ਇਧਰ ਬਣੂ ਚੰਗੀ ਕਾ ਹਾਂ ਜੀ ਹਾਂ ਜੀ ਕੱਲੀ ਗੱਲੀ ਨਾੜਦੀ ਰਹੀ ਆਲੇ ਹਾਂ ਸੀਲਸ ਲੱਗ ਪੂਰੀ ਹੈ ਮੈਂ ਨਾ ਕੋਈ ਗੱਲ ਨਹੀਂ ਵੇਖਲਾ ਵੀਰ ਹਾਂ ਜੀ ਹਾਂ ਜੀ ਤੇ ਦੁੱਧ 16 ਕਿਲੋ ਵਾਂਦੇ ਦਿੰਦੀ ਰਹੀ ਆ ਠੀਕ ਆ ਚੁਾਈ ਚੁਈ ਜੋ ਨਾ ਵੀਰ ਦੱਸਿਆ ਉਹ ਕੁਝ ਆਪਾਂ ਦੱਸ ਦੇਣਾ ਥਣਾਂ ਦੀਆਂ ਦੇ ਸਾਫ ਆ ਹਾਂ ਜੀ ਆਪਾਂ ਇਤਨਾ ਲਿਆਂਦੀ 20 ਦਿਨ ਦੇ ਪੂਰੇ ਹੋਣੇ ਆ ਓਕੇ ਓਕੇ ਉਹ ਨਾ ਮੇਰੇ ਤੋਂ ਗਾਂ ਖੜੀ 25 26 ਕਿਲੋ ਵਾਲੀ ਹਾਂ ਜੀ ਚਲੋ ਆਪਾਂ ਵਿੱਚ ਲੈ ਲਈਏ ਠੀਕ ਆ ਚਾ ਜੀ ਹਾਂ ਜੈ ਜੀ ਇਹ ਵੀਰ ਜੀ ਆਪਾਂ ਮੁੱਲ ਕਰਨਾ ਤਾਂ ਜਾਇਜ਼ ਆ ਹਾਂਜੀ ਗਾਂ ਵੀ ਕੋ ਤਿਆਰ ਹੋਈ 45000 ਦੀ ਹਾਂਜੀ ਤੇ ਚੰਗੀ ਵਾਂਝ ਛੱਲ ਨੇ ਭਾਵੇਂ 50 ਦੀ ਵਿਕ ਜੇ ਬਿਲਕੁਲ ਬਿਲਕੁਲ ਤੇ ਸਾਹਮਣੀ ਪਣੀ ਆ ਸਾਹ ਦੇ ਸਿਰ ਤੇ 20 ਦਿਨ 25 ਦਿਨ ਹਾਂਜੀ ਹਾਂਜੀ 24 ਦਿਨ ਰਹਿ ਗਿਆ ਹਾਂਜੀ ਤੇ ਆਪਾਂ ਮੁੱਲ ਕਰਦਾ 30000 ਆ 30000 ਤੇ ਆਪਾਂ ਦੇ ਦੇਣੀ 26000 ਦੀ 26000 ਦੀ ਆਹੋ 50 ਨਾ ਕੋਈ ਲਾਵੇ ਓਕੇ ਦੇਣੀ 26 ਦੀ ਆਵਾ نیٹ 26 ਦੀ ਹਾਂ 26 ਦੀ ਦੇ ਦਾਂਗੇ ਵੀਰ ਜੀ ਠੀਕ ਆ ਸਾਹਿਬ ਠੀਕ ਆ ਬਾਣ ਚੰਗੀ ਜਾਉ ਕੱਦ ਕਾਠ ਵਾਲੀ ਆ ਹਾਂਜੀ ਹਾਂਜੀ ਸੋਹਣਾ ਕੱਦ ਕਾਠ ਕੱਦ ਕਾਠ ਦੇਣੀ ਉਹਦਾ ਜਾਜ ਆ ਜਾਜ ਆਪਾਂ ਇੱਕ ਗੱਲ ਹੋ ਰਹੀ ਹੈ ਜਾਜ ਮਿਲੀ ਤੇ ਜਾਜ ਹੀ ਦੇ ਦੇਣੀ ਹੈ ਹੀ ਦੇ ਦੇਣੀ ਆ ਹੁਣ ਉਹ ਆਪਾਂ ਨੂੰ 24 ਕਿਲੋ ਵਾਲੀ ਆ ਹਾਂਜੀ ਹਾਂਜੀ ਉਹ ਆਪਾਂ 75 ਦੀ ਦੇਣੀ ਆ ਠੀਕ ਹੈ ਜੀ ਤੇ ਜਾਜ ਉਹ ਜਾਜ ਹੀ ਦੇ ਦੇਣੀ ਆ ਤੇ ਹੈਗੀਆਂ ਦੋਵੇਂ ਚਲ ਦੋ ਗਲੀਆਂ ਇਹ ਕਰੋ ਇਹ ਜਰਸੀ ਕਰੋ ਚ ਆ ਗਈ ਆ ਹਾਂਜੀ ਹਾਂਜੀ ਉਹ ਸ਼ਾਈ ਵਾਲ ਚ ਆਉਂਦੀ ਆ ਠੀਕ ਹੈ ਸ਼ਾਹ ਜੀ ਹਾਂ ਪੂਰੀ ਬਣ ਗਈ ਆ ਵੀ ਥੱਲੇ ਤੇ ਇਹਨੇ ਹੋਰ ਨੇ ਕਰਨਾ ਲੈ ਦੋਦਰੀ ਆ ਆਇਆ ਜੀ ਦੁੱਧ ਦੇ ਆਣ ਕੇ ਚੱਡਾ ਹੋਰ ਪੁੱੜਨਾ ਹਾਂਜੀ ਹਾਂਜੀ ਚੌਣਰੀ ਪੋਲੀ ਆ ਇੱਕ ਨੰਬਰ ਚ ਵਾਜੂਰੀ ਆ ਆਪਣਾ ਧਰਾ ਮਾਰੀਆਂ ਆ ਹਾਂਜੀ ਹਾਂਜੀ ਚੌਣ ਬਹੁਤ ਇਤਸਾਬ ਆ ਤੇ ਵੀਰ ਜੀ ਐਡਰੈਸ ਤੇ ਮੋਬਾਈਲ ਨੰਬਰ ਆਪਣਾ ਦੱਸ ਦਿਓ ਪਿੰਡ ਆਪਣਾ ਮੂਸਾ ਹਾਂਜੀ ਜ਼ਿਲ੍ਹਾ ਤਰਨਤਾਰਨ ਸ੍ਰੀਲ ਤਰਨਤਾਰਨ ਆ ਹਾਂਜੀ ਤੇ ਆਪਾਂ ਚਵਾਲ ਨੇੜੇ ਆਪਾਂ 7-8 ਕਿਲੋਮੀਟਰ ਪਿੱਛੇ ਵਿੰਡ 7-8 ਕਿਲੋਮੀਟਰ ਆ ਹਾਂਜੀ ਤੇ ਤਰਨਤਾਰਨ ਆਪਾਂ ਨੂੰ 17-18 ਕਿਲੋਮੀਟਰ ਪਾਈਦਾ ਓਕੇ ਓਕੇ ਹਾਂ ਮੈਂ ਵੀਰ ਜੀ ਹੋਰ ਗੱਲ ਕਹਿਣਾ ਹਾਂਜੀ ਹੁਣ ਆਪਾਂ 15 ਕਿਲੋ ਬੋਲ ਆਖਿਆ ਹੋਰ ਦਿਨਾਂ ਨੂੰ ਚੱਲ 18 ਕਰ ਜੂਗੀ ਆਪਣੇ ਨੂੰ ਰਾਤ ਰਵੇ ਓਕੇ ਮਾਣ ਹੁੰਦਾ ਡੰਗਰ ਤੇ ਬਿਲਕੁਲ ਬਿਲਕੁਲ ਜੀ ਕਿੰਨਾ ਦੱਸਿਆ 2 ਕਿਲੋ ਵੱਧ ਦਊਗੀ ਠੀਕ ਹੈ ਜੀ ਥਣਾ ਦੀ ਆਪਣੀ ਗਰੰਟੀ ਚੱਲ ਆਪਣੇ ਨੂੰ ਰਾਤ ਰਵੇ ਜੋ ਅਸੀਂ ਰੋਟੀ ਪਾਣੀ ਖਾਓ ਉਹ ਵੀਰ ਨੂੰ ਖਵਾ ਦਾਂਗੇ ਆਪ ਦੀ ਤਸੱਲੀ ਕਰਕੇ ਗੰਦੀ ਕਰਕੇ ਦੋ ਡੰਗ ਚੋ ਕੇ ਖੜੇ ਦੋ ਡੰਗ ਚੋ ਕੇ ਤੇਰੇ ਨਾਲ ਗੱਲਾਂ ਨਹੀਂ ਆਹ ਕਹਿੰਦੀਆਂ ਗੱਲਾਂ ਕਿੰਨਾ ਹੈਗਾ ਉਹਨੇ ਦੱਸਿਆ ਵੀਰ ਜੀ ਬਿਲਕੁਲ ਬਿਲਕੁਲ ਵੀਰ ਜੀ ਹੈ ਆਪ ਦੀ ਤਸੱਲੀ ਕਰਕੇ ਜਿਹੜੇ ਕਰਕੇ ਖੜੇ ਪੈਸੇ ਲਾਉਣੇ ਹੱਜ ਕਿੰਨੇ ਆਨਲਾਈਨ ਮੰਗਾਉਣੀਆਂ ਅਰੇ ਰੱਬ ਦੀ ਕਿਰਪਾ ਆਪਾਂ ਆਨਲਾਈਨ ਜੋ ਦੱਸਿਆ ਹਾਂਜੀ ਉਹ ਕੋਈ ਅਗਲੇ ਘਰੇ ਨਹੀਂ ਗਲੂਗਾ ਬਿਲਕੁਲ ਜੀ ਤਰਗਾ ਹੈ ਫਿਰ ਸਵਾਦ ਆਉਂਦਾ ਯਾਰਾ ਆਪਾਂ ਡੰਗਰ ਘੜ ਤੋਂ ਘੜ ਮੈਂ ਵੀਰ ਜੀ 70 75 ਗਾਵਾ ਆਨਲਾਈਨ ਭੇਜੀਆਂ ਹਾਂਜੀ ਮੱਝਾਂ ਭੇਜੀਆਂ 20 ਪੱਜੀ ਹਾਂਜੀ ਪਰ ਇਹ ਨਹੀਂ ਕਦੀ ਕੋਈ ਆਕੂ ਗੱਲਾਮ ਆ ਗਿਆ ਫਲਾਨੀ ਸ਼ਾਹ ਜੀ ਆਲਮ ਆ ਗਿਆ ਇਹ ਨਹੀਂ ਕੰਮ ਕੀਤਾ ਸੱਚਾਈ ਵਾਲਾ ਕੰਮ ਕਾਮਰ ਸਚਾਈ ਵਾਲਾ ਵੀਰੇ ਕਰਨਾ ਬਿਲਕੁਲ ਬਿਲਕੁਲ ਵੀਰੇ ਸੱਚਾ ਹਾਂ ਹਾਂ ਹੁਣ ਮੈਂ ਤੁਹਾਨੂੰ ਆਖੀ ਜਮਾ 10 ਦਿਨ ਖੜਦੀ ਆ ਹਾਂਜੀ ਹਾਂਜੀ ਉਹ ਪਲ ਨੂੰ ਆਖਣੇ ਇਹ ਸੂਣ ਨਹੀਂ ਦੇਈ ਆਪਾਂ 20 ਤਰੀਕ ਨੂੰ ਆਖਿਆ ਨਹੀਂ 23 24 ਰਹਿ ਗਿਆ ਤੇ ਆਪਦੀ ਥਾਮ ਕੇ ਭਾਵੇਂ 4 ਪੈਸੇ ਜੁੜਦੇ ਆ ਕਿਨੇ ਹੁਣ ਭਾਣਾ ਲੈਣੀ ਗਾ ਹਾਂਜੀ ਤੇ ਹੁਣ ਥਾਮ ਨੂੰ 20 25 ਦਿਨ ਦੋਖਣੀ ਕੋਈ ਕੀ ਪੱਠੇ ਦੇ ਨਾਲ ਕੀ ਹੋ ਖਾਜੂ 2 ਕਿਲੋ ਕੀੜੀ ਗੱਲ ਹੈ ਬਿਲਕੁਲ ਵੇਖੋ ਦੋ ਕਰ ਖਾਜੂ ਬੋਰੀ ਦਾ 2 3000 ਖਾਜੂਗੀ ਤੇ ਪਰ ਗਾਂ 40 45 ਹਜ਼ਾਰ ਦੀ ਬਣ ਜਣਾ ਬਣ ਜਾਣੀ ਬਣ ਜਾਣੀ ਕੱਦ ਕਾਠ ਵਾਲੀ ਆ ਹਾਂਜੀ ਹਾਂਜੀ ਪ ਮੁੱਚੰਗਾ ਜਾਦ ਵਾਲੀ ਆ ਹਾਂਜੀ ਹਾਂਜੀ ਹਾਂ ਬਿਲਕੁਲ ਵੇਖੋ ਹਾਂ ਤੇ ਚੱਲ ਉਹ ਹੀ ਰੱਬ ਕਿਰਪਾ ਕਰੇ ਤੇ ਮੋਬਾਈਲ ਨੰਬਰ ਦੱਸ ਦਈਏ ਵੀਰ ਜੀ ਪਛਾਣ ਨੰਬਰ 13 4413 950134413 ਪਿੰਡ ਮੂਸਾ ਪਿੰਡ ਮੂਸਾ ਜ਼ਿਲ੍ਹਾ ਤਰਨਤਾਰਨ ਤਹਿਸੀਲ ਵੀ ਤਰਨਤਾਰਨ ਤੇ ਬਾਬਾ ਬੁੱਢਾ ਸਾਹਿਬ ਆਪਾਂ ਨੂੰ ਪੈਂਦਾ 7-8 ਕਿਲੋ ਨਹੀਂ ਨਹੀਂ 10 ਕਿਲੋਮੀਟਰ ਬਹੁਤ 10 ਕਿਲੋਮੀਟਰ ਹਾਂ ਤੇ ਆਪਣਾ ਘੜਾ ਖੇਮਗਰਨ ਨੂੰ ਰੋਡ ਜਾਂਦਾ ਅੰਮ੍ਰਿਤਸਰ ਤੋਂ ਖੇਮਗਰਨ ਓਵਰ ਰੋਡ ਤੇ ਆਪਣਾ ਪਿੰਡ ਆ ਹਾਂਜੀ ਜੀ ਆਇਆਂ ਜਿਹੜੇ ਵੀ ਸੱਜਣ ਨੇ ਆਉਣਾ ਵਾ ਉਹ ਵੀਰ ਹੋਣਾ ਪਹਿਲਾਂ ਕਨੈਕਟ ਕਰਕੇ ਆਵੇ ਕਈ ਵਾਰੀ ਬੰਦਾ ਤੇ ਕਈ ਵਾਰਾਂ ਪਸ਼ੂ ਵੇਚ ਜਾਂਦਾ ਫੋਨ ਲਾ ਕੇ ਤੁਰੇ ਹੋਈ ਹਾਂਜੀ ਹਾਂਜੀ ਆਪ ਦਾ ਕਲੀਅਰ ਕਰਕੇ ਤੇ ਜਰਾ ਫੇਰਾ ਪਵੇ ਇਹ ਨਾ ਫੋਨ ਲਾ ਕੇ ਤੁਰੇ ਫਿਰ ਦੁੱਖ ਜਾਂਦਾ ਵਾ ਹਾਂਜੀ ਹਾਂਜੀ ਗਾਵਾ ਉਤਰਾ ਵੀਰ ਜੀ ਹੁੰਦੇ ਰਹਿਨੇ ਕੱਲ ਵੀਰ ਤੋਂ ਗਾਹ ਹੀ ਚੰਗੀ ਉਹ ਵੀ ਉਹ ਜੈਚਫ ਜੀ ਹਾਂਜੀ ਉਹ 22 ਕਿਲੋ ਵਾਲੀ ਤਿਆਰ ਹੀ ਗਾਂ। ਹਾਂਜੀ ਹਾਂਜੀ। ਉਹ ਫਿਰ ਕੱਲ ਹੀ ਵੇਚੀ। ਬਿਲਕੁਲ ਬਿਲਕੁਲ। ਕੱਲ ਇੱਕ ਨਜ ਵੀ ਇਤਨੀ ਹੀ ਤਾਕਤ ਹੁੰਦੀ ਕਿ ਜਿਹੜਾ ਪਸ਼ੂ ਵੀਡੀਓ ਚ ਵੇਖਿਆ ਉਹੋ ਮਿਲ ਜੇ ਸਭ ਤੋਂ ਵਧੀਆ ਹੁੰਦਾ। ਵੈਸੇ ਤੇ ਆਪਣੇ ਕੋਲ ਰੈਗੂਲਰ ਪਸ਼ੂ ਹੁੰਦੇ ਹੀ ਆ। ਹੁੰਦੇ ਆਉਂਦੇ ਵੀਰ ਜੀ ਹੁਣ ਇਹ ਗਾਵਾਂ ਅੱਜ ਚਲ ਬਾਬੀ ਦੀਪ ਸਿੰਘ ਦੇ ਮੱਥਾ ਟੇਕਣ ਜਾਣਾ। ਹਾਂਜੀ। ਭਾਵੇਂ ਹੋਰ ਦੋ ਪਾਲਿਕ ਨੂੰ ਹੋਰ ਦੋ ਲੈ ਲਈ ਗਏ ਤੇ ਇਹਨੇ ਲੈ ਰੈਗੂਲਰ ਆਪਣੇ ਕੋਲ ਬਹੁਤ ਹੁੰਦੇ ਹੁੰਦੇ ਹਾਂ ਹਾਂ 5 6 ਹੁੰਦੇ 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 ਚੱਲ ਅੱਜ ਆਪਾਂ ਨੂੰ ਇਹ ਹੀ ਸ਼ੌਂਗ ਹੀ ਇਹ ਗਾਂ ਦੀ ਆਪਾਂ ਵੀਡੀਓ ਪਾਉਣੀ ਪਾਉਣੀ ਆ ਓਕੇ ਓਕੇ ਹਾਂ ਹਾਂ ਕੋਈ ਵੀ ਉਤਰਾ ਵੀ ਵੀਰ ਭਰਾ ਜੇ ਕਿਤੇ ਕੋਈ ਅੱਗੇ ਪਿੱਛੇ ਟਾਈਮ ਤੋਂ ਵੀਡੀਓ ਵੇਖਣਦਾ ਤੇ ਕਿਸੇ ਟਾਈਮ ਵੀ ਕਾਲ ਕਰੇ ਆਪਣੇ ਕੋਲ ਪਸ਼ੂ ਦੋ ਚਾਰ ਅਵੇਲੇਬਲ ਹੁੰਦੇ ਪਿਛਲੀਆਂ ਆਪਣੀਆਂ ਪਿਛਲੀਆਂ ਵੱਡੀਆਂ ਮੱਝਾਂ ਵੇਚੀਆਂ ਤਾਂ ਹੁਣ ਫੇਰ ਕੱਲ ਵੀਰ ਲਾਉਂਦੇ ਹਾਂ ਤੇ ਮੱਝਾਂ ਲੈਣੀਆਂ ਦੋ ਹਾਂਜੀ ਹਾਂਜੀ ਤੇ ਆ ਤੁਹਾਡੀ ਵੀਡੀਓ ਵੇਖ ਕੇ ਠੀਕ ਐ ਜੀ ਹਾਂਜੀ ਹਾਂਜੀ ਓਕੇ ਵੀਰ ਜੀ ਬਹੁਤ ਬਹੁ